ਹੋਵੇਗਾ। ਤੇ ਗੁਰੂ ਨਾਨਕ ਸਾਹਿਬ ਜੀ ਅਜੇ ਛੇ ਸਾਲ ਦੇ ਹੋਣਗੇ ਵੱਧ ਤੋਂ ਵੱਧ, ਤੋਂ ਕਹਿਣ ਲੱਗੇ ਇਹ ਤਾਂ ਪੜ੍ਹਾਈ ਦੁਨੀਆ ਨਾਲ ਜੋੜਨ ਵਾਲੀ ਆ, ਮੈਂ ਤਾਂ ਉਹ ਪੜ੍ਹਾਈ ਚਾਹੁੰਦਾ ਜਿਹੜੀ ਖੁਦਾ ਨਾਲ ਜੋੜੇ। ਤੋ ਨੂਰਦੀਨ ਵੀ ਹੈਰਾਨ ਹੋ ਗਿਆ ਵੀ ਛੋਟਾ ਬੱਚਾ ਐਡੀ ਵਧੀਆ ਗੱਲ। ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਨਾ ਕਹਿਣੀਆਂ ਪੈਂਦੀਆਂ। ਮੈਂ ਇੰਗਲੈਂਡ ਇੱਕ ਗੁਰਦੁਆਰੇ ਕਥਾ ਕਰਨ ਚੱਲਿਆ, ਇੱਕ ਮੈਂ ਲੇਟ ਹੋਇਆ ਸੀ, ਬਜ਼ੁਰਗ ਬਾਬਾ ਨਾ ਕੋਈ ਪਚਾਸੀ ਨੱਬੇ ਸਾਲ ਦਾ, ਉਹ ਖੁੰਡੀ ਖੜਕਾਉਂਦਾ ਨਾ ਮੇਰੇ ਸਾਹਮਣੇ ਆ ਕੇ ਕਹਿੰਦਾ, ਭਾਈ ਜੀ ਮੈਨੂੰ ਪਹਿਲਾਂ ਦੱਸਿਓ ਵੀ ਅੰਮ੍ਰਿਤ ਛਕਣ ਦਾ ਕੀ ਫਾਇਦਾ। ਮੈਂ ਕਿਹਾ ਗੁਰਦੁਆਰੇ ਆ ਜਾ, ਸੰਗਤ 'ਚ ਹੀ ਕਹਿ ਦਾਂਗੇ। ਨਹੀਂ ਮੈਨੂੰ ਕਾਹਲੀ ਆ। ਮੈਂ ਕਿਹਾ ਤੈਨੂੰ ਕਾਹਲੀ ਆ ਤੇ ਮੈਂ ਨੌਕਰ ਨਹੀਂ ਲੱਗਾ, ਗੁਰਦੁਆਰੇ ਆ ਜਾ, ਸੰਗਤ 'ਚ ਪਹਿਲਾਂ ਕਥਾ ਤੋਂ ਜਵਾਬ ਦੇ ਦੇ। ਮੋਹਰੇ ਆਣ ਕੇ ਬੈਠ ਗਿਆ। ਤਾਂ ਮੈਂ ਬੇਨਤੀ ਕੀਤੀ, ਮੇਰਾ ਸੁਭਾਅ ਥੋੜ੍ਹਾ ਜਿਹਾ ਅੜਬ ਜਿਹਾ ਹੀ ਹੈ। ਮੈਂ ਆਖਿਆ ਵੀ ਦਸ ਸਾਲ ਦਾ ਬੱਚਾ ਪੁੱਛੇ ਅੰਮ੍ਰਿਤ ਛਕਣ ਦਾ ਕੀ ਫਾਇਦਾ ਤੇ ਮਨ ਖੁਸ਼ ਹੁੰਦਾ ਹੈ, ਤੇ ਮਰਨ ਕਿਨਾਰੇ ਗਿਆ ਨੱਬੇ ਸਾਲ ਦਾ ਬਾਬਾ ਪੁੱਛੇ ਵੀ ਅੰਮ੍ਰਿਤ ਛਕਣ ਦਾ ਕੀ ਫਾਇਦਾ, ਤੇ ਮੈਂ ਕਹਿੰਦਾ ਤੇਰੇ ਜੰਮਣ ਦਾ ਕੀ ਫਾਇਦਾ, ਤੇ ਮਰਨ ਦੇ ਕਿਨਾਰੇ ਗਿਆ, ਨਾ ਤੂੰ ਅੰਮ੍ਰਿਤ ਛਕ ਸਕੇ, ਨਾ ਰਹਿਤ ਰੱਖ ਸਕੇ, ਨਾ ਬਾਣੀ ਪੜ੍ਹਨੀ, ਤੇ ਹੁਣ ਤੈਨੂੰ ਪੁੱਛਣ ਦਾ ਕੀ ਫਾਇਦਾ। ਤੋ ਗੁਰੂ ਕੇ ਪਿਆਰਿਓ, ਅਹ ਸਚਾਈ ਜਿਹੜੀ ਹੈ ਨਾ ਉਹ ਕੌੜੀ ਜ਼ਰੂਰ ਹੈ, ਪਰ ਸਾਡਾ ਭਲਾ ਕਰਦੀ ਹੈ। ਤੋ ਨੂਰਦੀਨ ਮੁੱਲਾ ਕਹਿਣ ਲੱਗਾ ਖੁਦਾ ਨਾਲ ਮਿਲਣ ਦੀ ਵਿੱਦਿਆ ਉਹ ਤੇ ਬ੍ਰਹਮ ਬ੍ਰਹਮ ਵਿੱਦਿਆ ਹੁੰਦੀ ਹੈ, ਮੈਨੂੰ ਤਾਂ ਨਹੀਂ ਆਉਂਦੀ, ਤੈਨੂੰ ਆਉਂਦੀ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਹਾਂ ਆਉਂਦੀ ਹੈ, ਫਿਰ ਮੈਨੂੰ ਪੜ੍ਹਾ ਦਿਓ। ਕਹਿੰਦੇ ਪੜ੍ਹੋ ਫਿਰ। ਤੋ ਸੱਤ ਸੌ ਇੱਕੀ ਅੰਗ ਤੇ ਗੁਰੂ ਨਾਨਕ ਸਾਹਿਬ ਜੀ ਦਾ ਛੇ ਸਾਲ ਦੀ ਉਮਰ ਵਿੱਚ ਉਚਾਰਿਆ ਹੋਇਆ ਸ਼ਬਦ ਫਾਰਸੀ 'ਚ। ਹੁਣ ਫਾਰਸੀ ਕੋਈ ਪੜ੍ਹਦਾ ਨਹੀਂ, ਤੋ ਫਾਰਸੀ ਜਿਹਨੂੰ ਆਉਂਦੀ ਹੈ ਉਹਨੂੰ ਤੇ ਸਮਝ ਲੱਗੂਗੀ, ਜਿਹਨੂੰ ਨਹੀਂ ਆਉਂਦੀ ਉਹਨੂੰ ਅਰਥਾਂ ਦੀ ਸਮਝ ਨਹੀਂ ਲੱਗਣੀ। ਮੈਂ ਸ਼ਬਦ ਪੜ੍ਹ ਦਿੰਦਾ, ਸੱਤ ਸੌ ਇੱਕੀ ਅੰਗ ਤੇ ਆ। ਗੁਰੂ ਨਾਨਕ ਸਾਹਿਬ ਜੀ ਛੇ ਸਾਲ ਦੀ ਉਮਰ 'ਚ ਸ਼ਬਦ ਪੜ੍ਹ ਰਹੇ ਨੇ, ਉਚਾਰਨ ਕਰ ਰਹੇ ਨੇ। ਨੂਰਦੀਨ ਮੁੱਲਾ ਸੁਣ ਰਿਹਾ, ਯਾ ਕੀ ਅਰਜ ਗੁਫਤਮ ਪੇਸਤੋ ਦਰਗੋਸ ਕੁਨ ਕਰਤਾਰ, ਹਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ, ਮਮ ਸਰ ਮੂਏ ਅਜਰਾ ਈਲ ਕੇ ਰਫਤੈ ਦਿਲ ਹੇਚ ਨਾ ਦਾਨੀ, ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਇਹ ਫਾਰਸੀ ਦੇ ਵਰਡ ਨੇ ਕਰਦਮ ਕਰਦਮ ਕਰਦੇਮ। ਸਭ ਰੋਜ਼ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ, ਬਦਬਖਤ ਹਮ ਚੋ ਬਖੀਲ ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾਂ ਤੇਰੇ ਚਾਕਰਾਂ ਪਾਖਾਰ। ਜਾਂ ਫਾਰਸੀ ਦਾ ਸ਼ਬਦ ਸੁਣਿਆ, ਇਤਿਹਾਸ ਕਹਿੰਦਾ ਨੂਰਦੀਨ ਮੁੱਲਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਰੱਖ ਦਿੱਤਾ। ਫਾਰਸੀ ਦਾ ਆਲਮ ਫਾਜ਼ਲ ਛੇ ਸਾਲ ਦੇ ਬੱਚੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਮੱਥਾ ਟੇਕਿਆ, ਮੁਖ ਚੁੰਮਿਆ, ਕੁੱਛੜ ਚੁੱਕਿਆ ਤੇ ਘਰ ਲੈ ਗਿਆ। ਜਾ ਕੇ ਕਹਿਣ ਲੱਗਾ, ਕਲਿਆਣ ਚੰਦ ਜੀ, ਇਨ ਪੜ੍ਹਨੇ ਕੇ ਪਰਹੋ ਨਾ ਖਿਆਲਾ। ਭਾਈ ਸੰਤੋਖ ਸਾਹਿਬ ਲਿਖਦੇ ਨੇ, ਕਹਿੰਦੇ ਇਨ ਪੜ੍ਹਨੇ ਕੇ ਪੜ੍ਹੋ ਨਾ ਖਿਆਲਾ, ਇਹ ਕਰਤਾ ਵਿਦਿਆ ਕੇ ਜਾਲਾ। ਤੁਸੀਂ ਕਹਿੰਦੇ ਹੋ ਇਹਨੂੰ ਪੜ੍ਹਾਓ, ਇਹ ਤਾਂ ਅਵਰ ਪੜ੍ਹਾਵਣ ਹਾਰ। ਇਹ ਤੇ ਦੂਜਿਆਂ ਨੂੰ ਪੜ੍ਹਾਉਣ ਵਾਸਤੇ ਆਏ ਹੋਏ ਨੇ, ਪਰ ਹੁਣ ਪਿਤਾ ਦੇ ਮਾਇਆ ਦਾ ਮੋਹ ਪੜਦਾ ਪੜਦਾ ਪਾਇਆ ਹੋਇਆ ਸੀ।